ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜੀ Scorpio S10 ਗੱਡੀ ਵਿਕਾਊ ਹੈ ਜੀ। ਗੱਡੀ 2014 ਮਾਡਲ ਹੈ ਜੀ, 85,000 ਕਿਲੋਮੀਟਰ ਚੱਲੀ ਹੈ ਜੀ। ਗੱਡੀ ਦੂਜੇ ਨਾਂ ਹੈ ਜੀ। ਕੰਡੀਸ਼ਨ ਦੀ ਗੱਲ ਕਰੀਏ ਤਾਂ ਬਿਲਕੁਲ ਓਕੇ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ, ਕਾਗਜ਼ ਵਗੈਰਾ ਪੂਰੇ ਨੇ। 7.5 ਲੱਖ ਰੁਪਏ ਗੱਡੀ ਦੀ ਡਿਮਾਂਡ ਰੱਖੀ ਗਈ ਹੈ ਜੀ। 9878456242 ਇਹ ਮਾਲਕ ਵੀਰ ਦਾ ਨੰਬਰ ਹੈ ਜੀ। ਤੁਸੀਂ ਇਸ ਨੰਬਰ ਤੇ ਕਾਲ ਕਰਕੇ Scorpio S10 ਗੱਡੀ ਹੈ ਜਿਹੜੀ 7.5 ਲੱਖ ਰੁਪਏ ਦੇ ਵਿੱਚ 14 ਮਾਡਲ ਨੂੰ ਖਰੀਦ ਸਕਦੇ ਹੋ। swift ਗੱਡੀ ਵਿਕਾਊ ਹੈ ਜੀ, 2014 ਮਾਡਲ ਗੱਡੀ ਹੈ ਜੀ, ਦੂਜੇ ਨਾਂ ਹੈ, 75,000 ਚੱਲੀ ਹੈ ਜੀ। ਅਮਲੋਹ ਨੇੜੇ ਖੰਨਾ ਫਤਿਹਗੜ੍ਹ ਸਾਹਿਬ ਏਰੀਏ ਦੇ ਵਿੱਚ ਗੱਡੀ ਖੜੀ ਹੈ, ਪੰਜਾਬ ਨੰਬਰ ਹੈ ਜੀ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ 3,85,000 ਰੁਪਏ ਗੱਡੀ ਦਾ ਰੇਟ ਰੱਖੇ ਗਏ, 14 ਮਾਡਲ ਹੈ, ਦੂਜੇ ਨਾਂ ਹੈ। 9646104104 ਇਸ ਨੰਬਰ ਤੇ ਫੋਨ ਕਰਕੇ swift ਗੱਡੀ 2014 ਮਾਡਲ ਤੁਸੀਂ 3,85,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ, ਤੁਸੀਂ ਵੀਡੀਓ ਦੇ ਵਿੱਚ ਵੀ ਗੱਡੀ ਨੂੰ ਦੇਖ ਸਕਦੇ ਹੋ। ਤੀਜੇ ਸੂਏ ਝੋਟੀ ਵਿਕਾਊ ਹੈ ਜੀ, ਸੂਣ ਵਾਲੀ ਹੈ, ਦਿਨ ਪੂਰੇ ਹੋ ਗਏ ਨੇ, ਦੁੱਧ ਰਿਕਾਰਡ 16 ਲੀਟਰ, ਏਰੀਆ Talwandi Sabo, Talwandi Sabo area ਜੀ, ਦਿਨ ਪੂਰੇ ਹੋ ਗਏ ਨੇ, ਤੀਜੇ ਸੂਏ ਝੋਟੀ ਵਿਕਾਊ ਹੈ ਜੀ, ਦੁੱਧ ਰਿਕਾਰਡ 16 ਲੀਟਰ, 1,35,000 ਰੁਪਏ ਰੇਟ ਰੱਖੇ ਗਏ ਜੀ। 62842 90845 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਝੋਟੀ ਹੈ ਜਿਹੜੀ ਸੂਣ ਵਾਲੀ 1,35,000 ਚ ਖਰੀਦ ਸਕਦੇ ਹੋ। ਇਲੈਕਟਰਾ ਬੁਲਟ ਵਿਕਾਊ ਹੈ ਜੀ, 2010 ਮਾਡਲ ਹੈ ਜੀ, 21,000 ਚੱਲਿਆਗਾ ਜੀ, ਸਟੀਲੀ ਮਗਰਾਟ ਹੈ ਜੀ, ਰੇਟ 1 ਲੱਖ, ਏਰੀਆ ਜੀ ਤਰਨਤਾਰਨ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾ ਕੇ ਇਸ ਵੀਰ ਨੇ ਭੇਜੀ ਹੈ। ਕੰਡੀਸ਼ਨ ਤੁਸੀਂ ਆਪ ਹੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। 1 ਲੱਖ ਰੁਪਏ ਰੇਟ ਰੱਖਿਆ ਗਿਆ ਜੀ, 10 ਮਾਡਲ ਹੈ, 21,000 ਚੱਲੇਗਾ, ਤਰਨਤਾਰਨ ਖੜਾ ਹੈ। 62807 34549 ਇਸ ਨੰਬਰ ਤੇ ਖਰੀਦ ਸਕਦੇ ਹੋ। ਫੋਰਡ 3600 ਟਰੈਕਟਰ ਵਿਕਾਊ ਹੈ ਜੀ, 1984 ਮਾਡਲ, ਪਾਵਰ ਸਟੀਅਰਿੰਗ, ਟਾਇਰ ਨਵੇਂ ਨਵੇਂ ਮਗਰਾਟ ਨੇ, ਕਾਗਜ਼ ਪੂਰੇ ਨੇ, ਫੁੱਲ ਗਰੰਟੀ ਦਿੱਤੀ ਹੈ ਮਾਲਕ ਵੀਰ ਨੇ। ਮਾਲਕ ਵੀਰ ਦਾ ਕਹਿਣਾ ਹੈ ਕਿ ਤੁਸੀਂ ਮੌਕੇ ਤੇ ਬਾਹ ਕੇ ਚਲਾ ਕੇ ਪੂਰੀ ਤਸੱਲੀ ਦੇ ਨਾਲ ਟਰੈਕਟਰ ਦੀ ਡੀਲ ਕਰ ਸਕਦੇ ਹੋ। ਤੇ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਤੁਸੀਂ ਨੋਟ ਕਰ ਲਓ ਜੀ, 96465 33943, 96465 33943। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਹੈ ਜਿਹੜਾ ਫੋਰਡ 3600 ਖਰੀਦ ਸਕਦੇ ਹੋ। ਮਹਿੰਦਰਾ 275 ਟਰੈਕਟਰ ਵਿਕਾਊ, 1998 ਮਾਡਲ, ਟਾਇਰ ਨਵੇਂ ਨੇ, ਰੇਟ 1,70,000, 5 ਕਿੱਲਿਆਂ ਦੀ ਵਾਹੀ ਤੇ ਹੀ ਚੱਲੇ ਜੀ, ਏਰੀਆ ਪਿੰਡ ਪੀਰਥਾਲਾ ਟੋਹਾਣਾ ਫਤਿਹਾਬਾਦ। 94684 16028 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ।
ਮੱਕੀ ਪਲਾਂਟਰ ਮਸ਼ੀਨ ਵਿਕਾਊ ਹੈ ਜੀ। ਮੱਕੀ ਪਲਾਂਟਰ ਮਸ਼ੀਨ ਵਿਕਾਊ ਆ, 2024 ਮਾਡਲ ਹੈ ਜੀ। ਏਰੀਆ ਪਿੰਡ ਮਨਕਿਆਂ ਵਾਲੀ, ਫਿਰੋਜ਼ਪੁਰ। ਰੇਟ ਦੀ ਗੱਲ ਕਰੀਏ ਤਾਂ 4.5 ਲੱਖ ਰੁਪਏ ਰੇਟ ਰੱਖੇ ਗਏ, 24 ਮਾਡਲ ਹੈ, ਮੱਕੀ ਪਲਾਂਟਰ ਮਸ਼ੀਨ ਵਿਕਾਊ ਹੈ ਜੀ। 63884 620, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਤੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਲਾਈਕ ਸ਼ੇਅਰ ਜ਼ਰੂਰ ਕਰਿਓ। ਤਵੀਆਂ ਵਿਕਾਊ ਨੇ ਜੀ, 8x8 ਦੀਆਂ ਤਵੀਆਂ ਨੇ, ਨਵੀਂ ਕੰਡੀਸ਼ਨ ਹੈ, ਘਰ ਦੀ ਵਾਹੀ ਤੇ ਹੀ ਚੱਲੀਆਂ ਹੋਈਆਂ ਨੇ, ਫੁੱਲ ਗਰੰਟੀ ਹੈ, ਵਾਹ ਕੇ ਚੈੱਕ ਕਰਕੇ ਖਰੀਦੋ ਜੀ। ਏਰੀਆ ਜੀ ਪਿੰਡ ਗੇਲੇਵਾਲਾ, ਸਮਰਾਲਾ, ਲੁਧਿਆਣਾ। 68,000 ਰੁਪਏ ਰੇਟ ਰੱਖਿਆ ਗਿਆ, ਫੁੱਲ ਹੈਵੀ ਬਣੀਆਂ ਹੋਈਆਂ ਨੇ, ਘਰ ਦੀ ਵਾਹੀ ਤੇ ਵਰਤੀਆਂ ਨੇ ਜੀ ਕੱਲੀਆਂ ਇਹ। 9878382666, ਇਸ ਨੰਬਰ ਤੇ ਫੋਨ ਕਰਕੇ ਤੁਸੀਂ 8x8 ਦੀਆਂ ਤਵੀਆਂ ਨੇ ਜਿਹੜੀਆਂ 68,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਵਧੀਆ ਕੰਡੀਸ਼ਨ ਦੀਆਂ ਨੇ, ਫੁੱਲ ਹੈਵੀ ਹੈ। ਕੋਠੀ ਵਿਕਾਊ ਹੈ ਜੀ, 20 ਮਰਲੇ 'ਚ ਬਣੀ ਹੈ। ਕੋਠੀ ਵਿਕਾਊ ਹੈ ਜੀ, 20 ਮਰਲੇ ਦੇ ਵਿੱਚ ਬਣੀ ਹੈ। ਇਹ ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ ਕਿੰਨੇ ਕਮਰੇ ਨੇ, ਕੀ ਮਤਲਬ ਫਿਟਿੰਗ ਵਗੈਰਾ ਹੋਈ ਹੈ, ਸਾਰਾ ਕੁਝ ਮਤਲਬ ਪੱਥਰ ਵਗੈਰਾ, ਜੋੜੀਆਂ, ਸਾਰਾ ਕੁਝ ਵੀਰ ਨੇ ਦਿਖਾਇਆ ਵੀ ਜਿਵੇਂ ਪਸ਼ੂਆਂ ਵਾਲਾ ਕਿੱਦਾਂ ਦਾ। ਤੁਸੀਂ ਸਾਰੀ ਵੀਡੀਓ ਨੂੰ ਦੇਖਿਓ ਜੀ, ਤੁਹਾਨੂੰ ਵੀਰ ਨੇ ਇਹ ਵੀਡੀਓ ਬਣਾ ਕੇ ਭੇਜੀ ਦੇਖਣ ਦੇ ਲਈ, ਤੁਸੀਂ ਵੇਖ ਸਕਦੇ ਹੋ। ਤੇ ਇਹਦਾ ਰੇਟ ਹੈ ਜਿਹੜਾ ਕੋਠੀ ਦਾ ਜੀ, ਉਹ 10 ਲੱਖ ਰੁਪਏ ਹੈ। ਏਰੀਆ ਹੈਗਾ ਵੀਰ ਦਾ ਜੀ ਪਿੰਡ ਭੰਬੋਈ, ਗੁਰਦਾਸਪੁਰ, ਤਹਿਸੀਲ ਬਟਾਲਾ। 20 ਮਰਲੇ ਦੇ ਵਿੱਚ ਬਣੀ ਹੈ ਕੋਠੀ ਇਹ ਤੇ ਤੁਸੀਂ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ ਜੀ, 8437945300, ਇਸ ਨੰਬਰ ਤੇ ਖਰੀਦ ਸਕਦੇ ਹੋ। ਤੇ ਤੁਸੀਂ ਵੀ ਸਾਨੂੰ ਜੇਕਰ ਕੋਠੀ ਘਰ ਵੇਚਣਾ ਚਾਹੁੰਦੇ ਹੋ ਜਾਂ ਕੋਈ ਹੋਰ ਵੀ ਤੁਹਾਡੀ ਜ਼ਮੀਨ ਪਲਾਟ ਹੈ, ਤਾਂ ਤੁਸੀਂ ਵੀ ਇਸ ਵੀਰ ਵਾਂਗੂ ਵਧੀਆ ਵੀਡੀਓ ਬਣਾ ਲਓ ਜੀ, ਗੇਟ ਤੋਂ ਲੈ ਕੇ ਅੰਦਰ ਤੱਕ ਦੀ, ਤਾਂ ਕਿ ਜਿਹਦੇ ਵਿੱਚ ਪਤਾ ਚੱਲ ਸਕੇ ਕਿ ਮਤਲਬ ਕਿੰਨੇ ਕਮਰੇ ਨੇ, ਕੀ ਫੈਸਿਲਿਟੀਆਂ ਨੇ, ਤੇ ਘਰ ਦੇ ਵਿੱਚ ਸਾਰਾ ਕੁਝ ਦਿਖਾ ਕੇ ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ। ਤੇ ਇੱਕ ਇਹ ਜ਼ਰੂਰ ਦਿਖਾਇਆ ਕਰੋ ਕਿ ਕਿਹੜੀ ਗਲੀ ਤੇ ਲੱਗਦਾ ਹੈ ਤੇ ਜਾਂ ਕੋਈ ਰੋਡ ਦੇ ਉੱਤੇ ਤੁਹਾਡਾ ਘਰ, ਮਕਾਨ ਜੋ ਵੀ ਹੈ, ਤੇ ਵੀਡੀਓ ਬਣਾ ਕੇ ਸਾਨੂੰ ਸਾਡੇ WhatsApp number ਤੇ ਭੇਜ ਦਿਆ ਕਰੋ 9877988446। ਇੱਕ ਜਾਣਕਾਰੀ ਸਾਰੀ ਦਿਆ ਕਰੋ ਜੀ, ਕਿਹੜਾ ਏਰੀਆ, ਕੀ ਤਹਿਸੀਲ ਲੱਗਦੀ ਹੈ, ਜ਼ਿਲ੍ਹਾ ਕਿਹੜਾ ਤੁਹਾਡਾ, ਕਿਹੜਾ ਪਿੰਡ ਹੈ, ਕੀ ਰੇਟ ਮੰਗਦੇ ਹੋ, ਕਿੰਨੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ। ਤਾਂ ਇਹ ਸਾਰੀ ਜਾਣਕਾਰੀ ਤੁਸੀਂ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਇਹ tractor Mela channel YouTube, Facebook page ਤੇ ਲਾ ਦਿੱਤੀ ਜਾਊਗੀ। ਸਾਰੇ ਪਸ਼ੂ ਵਿਕਾਊ ਨੇ ਜੀ ਇਸ ਵੀਰ ਦੇ। ਏਰੀਆ ਸ਼ਹਿਰ ਬਠਿੰਡਾ, 3,20,000 ਰੁਪਏ ਰੇਟ ਰੱਖੇ ਗਏ ਜੀ। ਤੇ ਬਾਕੀ ਤੁਸੀਂ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਸਾਰੇ ਪਸ਼ੂ ਵਿਕਾਊ ਨੇ, 3,20,000 ਰੇਟ ਮੰਗੇ, ਸ਼ਹਿਰ ਬਠਿੰਡਾ ਵੀਰ ਦਾ। ਤੇ ਨੰਬਰ ਤੁਸੀਂ ਨੋਟ ਕਰ ਲਓ, 9478622574, ਇਸ ਨੰਬਰ ਤੇ ਫੋਨ ਕਰਕੇ ਇਸ ਵੀਰ ਦੇ ਸਾਰੇ ਪਸ਼ੂ ਆ ਜਿਹੜੇ ਤੁਸੀਂ 3,20,000 ਰੁਪਏ ਚ ਖਰੀਦ ਸਕਦੇ ਹੋ। ਤੇ ਬਾਕੀ ਇਹ ਨੰਬਰ ਤੇ ਕਾਲ ਕਰਕੇ ਜਾਣਕਾਰੀ ਸਾਰੀ ਲੈ ਸਕਦੇ ਹੋ ਜੀ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸ਼ੇਅਰ ਕਰ ਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਇਹ ਜਰੂਰ ਦੱਸਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਖੇਤੀਬਾੜੀ ਵਾਲੇ ਸੰਦ, ਗੱਡੀਆਂ ਜੇਕਰ ਤੁਹਾਨੂੰ ਚਾਹੀਦੀਆਂ ਨੇ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ ਜੀ, ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਜਿਹੜੇ ਵੀਰ ਕਮੈਂਟਾਂ ਦੇ ਵਿੱਚ ਬੋਲਦੇ ਲਿਖਦੇ ਨੇ ਕਿ ਸਾਡੇ ਕੋਲ ਜ਼ਮੀਨ ਵਿਕਾਊ, ਉਹ WhatsApp number ਚੱਲ ਰਿਹਾ ਹੁੰਦਾ ਜੀ, ਇਹ ਨੰਬਰ ਤੇ ਤੁਸੀਂ ਸਾਨੂੰ ਵੀਡੀਓ ਬਣਾ ਕੇ 5-7 ਫੋਟੋਆਂ ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। 3 ਕਿੱਲੇ ਜ਼ਮੀਨ ਵਿਕਾਊ ਹੈ ਜੀ, ਰੋਡ ਦਾ ਫਰੰਟ ਹੈ, ਵਿੱਚ ਬੋਰ ਲੱਗਿਆ। 3 ਕਿੱਲੇ ਜ਼ਮੀਨ ਵਿਕਾਊ ਹੈ ਜੀ, ਰੋਡ ਦਾ ਫਰੰਟ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਵਿੱਚ ਬੋਰ ਲੱਗਿਆ ਹੋਇਆ ਜੀ। 25 ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ। ਏਰੀਆ ਹੈਗਾ ਜੀ ਖੂਬਨ। 8284950015 ਇਸ ਨੰਬਰ ਤੇ ਫੋਨ ਕਰਕੇ 3 ਕਿੱਲੇ ਜ਼ਮੀਨ 25 ਲੱਖ ਰੁਪਏ ਨੂੰ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਇਸ ਵੀਰ ਨੇ ਵਧੀਆ ਵੀਡੀਓ ਬਣਾਈ ਹੈ ਜੀ, ਜਿਹਦੇ ਵਿੱਚ ਰੋਡ ਕੀ ਮਤਲਬ ਰੋਡ ਲੱਗਦਾਗਾ ਤੇ ਜ਼ਮੀਨ ਦੇ ਨਾਲ ਜਾਂ ਕੋਈ ਰਸਤਾ ਕੱਚਾ ਆਉਂਦਾਗਾ, ਇਹ ਸਾਰਾ ਵਧੀਆ ਦਿਖਾਇਆ ਵੀਰ ਨੇ ਤੇ ਤੁਸੀਂ ਵੀ ਸਾਨੂੰ ਇਸ ਤਰ੍ਹਾਂ ਭੇਜ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ, ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਆ ਰਹੇ ਨੇ ਜਿਹੜੇ ਵੀਰ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਚੈਨਲ ਦੇ ਨਾਲ ਐਸੇ ਤਰ੍ਹਾਂ ਹੀ ਜੁੜੇ ਰਹੋਗੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਤੇ ਨਾਲ ਨਾਲ ਜਿਹੜੇ ਵੀਰ ਮਤਲਬ ਵਧੀਆ ਤੇ ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ। ਜੇਕਰ ਤੁਸੀਂ ਵਧੀਆ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ YouTube tractor ਮੇਲਾ ਜ਼ਰੂਰ ਸਰਚ ਕਰਿਆ ਕਰੋ ਜੀ। ਉੱਥੇ ਤੁਹਾਨੂੰ ਜਿੱਦਾਂ ਮਤਲਬ ਜਿਹੜੇ ਏਰੀਏ ਚਾਹੀਦੀ ਹੈ ਜ਼ਮੀਨ ਤੁਹਾਨੂੰ ਮਿਲ ਸਕੂਗੀ। ਜੇਕਰ ਨਾ ਵੀ ਮਿਲੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਕਿ ਇਹ ਏਰੀਏ ਦੇ ਵਿੱਚ ਇੰਨੀ ਜ਼ਮੀਨ ਚਾਹੀਦੀ ਹੈ ਸਾਨੂੰ ਇੰਨੇ ਕੁ ਰੇਟ ਨੂੰ। ਤੇ ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।